DELHI CRIME NEWS ਨਾਲ ਤੁਸੀਂ ਜੁੜੇ ਹੋ ਤਾਂ ਇਸ ਟਾਈਮ ਅਸੀਂ ਤੁਹਾਡੇ ਨਾਲ ਪਿੰਡ ਤਾਰੇਵਾਲਾ, ਜ਼ਿਲ੍ਹਾ ਫਾਜ਼ਿਲਕਾ ਦੀ ਜਿਹੜੀ ਅਪਡੇਟ ਆ ਉਹ ਸਾਂਝੀ ਕਰ ਰਹੇ ਹਾਂ। ਤਾਂ ਦੱਸ ਦਈਏ ਕਿ ਪਿੰਡ ਤਾਰੇਵਾਲੇ ਦੇ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਅਤੇ ਸਰਕਾਰੀ ਮਿਡਲ ਸਕੂਲ ਦੇ ਵਿਚਕਾਰ ਜੋ ਗਰਾਊਂਡ ਬਣਿਆ ਸੀ, ਤਾਂ ਉਸ ਦੇ ਵਿੱਚ ਰਾਤ ਦੇ ਵੇਲੇ ਤਕਰੀਬਨ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਜਿਹੜੇ ਰੁੱਖ ਆ ਉਹ ਕੱਟ-ਕੱਟ ਕੇ ਸੁੱਟੇ ਗਏ ਆ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਆ, ਇਹ ਬਹੁਤ ਹੀ ਵੱਡੇ ਵੱਡੇ ਰੁੱਖ ਸੀ ਜਿਹੜੇ ਕੱਟ-ਕੱਟ ਕੇ ਸੁੱਟੇ ਗਏ ਆ। ਤਾਂ ਇਸ ਦੀ ਜਦੋਂ ਅਸੀਂ ਪੁਸ਼ਟੀ ਕਰਨ ਦੇ ਲਈ ਕੁਝ ਮੋਹਤਵਾਰ ਬੰਦਿਆਂ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਕਿਸੇ ਨੇ ਸਾਡੇ ਨਾਲ ਜਿਹੜਾ ਇਸ ਦੇ ਬਾਰੇ ਅਜੇ ਤੱਕ ਕੋਈ ਗੱਲਬਾਤ ਨਹੀਂ ਕੀਤੀ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਵੱਡੇ ਵੱਡੇ ਰੁੱਖ ਜਿਹੜੇ ਰਾਤ ਦੇ ਵੇਲੇ ਸਕੂਲ ਦੇ ਬਾਹਰ ਦੇ ਗਰਾਊਂਡ ਦੇ ਵਿੱਚ ਕੱਟ-ਕੱਟ ਕੇ ਸੁੱਟੇ ਗਏ ਆ। ਤਾਂ ਅਜੇ ਤੱਕ ਇਸ ਦਾ ਇਹ ਨਹੀਂ ਪਤਾ ਚੱਲਿਆ ਕਿ ਕਿਸ ਦੇ ਵੱਲੋਂ ਇਹ ਜਿਹੜੇ ਰੁੱਖ ਆ ਉਹ ਕੱਟ-ਕੱਟ ਕੇ ਸੁੱਟੇ ਗਏ ਆ। ਜਿੱਥੇ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਹਰ ਇੱਕ ਇਨਸਾਨ ਦਾ ਫਰਜ਼ ਬਣਦਾ ਹੈ ਰੁੱਖ ਲਗਾਉਣ ਦਾ, ਹਰ ਇੱਕ ਇਨਸਾਨ ਨੂੰ ਆਪਣਾ ਫਰਜ਼ ਸਮਝ ਕੇ ਇਹ ਰੁੱਖ ਲਗਾਉਣੇ ਚਾਹੀਦੇ ਆ। ਤਾਂ ਅੱਜ ਤੁਹਾਡੇ ਸਾਹਮਣੇ ਜਿਹੜੇ ਇਹ ਰੁੱਖ ਜਿਹੜੇ ਸਕੂਲ ਦੇ ਵਿੱਚ ਸਕੂਲ ਦੇ ਵਿੱਚ ਤੁਹਾਡੇ ਸਾਹਮਣੇ ਜਿਹੜੇ ਰੁੱਖ ਆ ਉਹ ਕੱਟ-ਕੱਟ ਕੇ ਸੁੱਟੇ ਗਏ ਆ। ਹੁਣ ਇਹ ਕਿਸ ਦਾ ਕੰਮ ਆ, ਅਜੇ ਤੱਕ ਇਸ ਦੀ ਸਾਨੂੰ ਜਾਣਕਾਰੀ ਨਹੀਂ ਮਿਲੀ ਆ। ਦੱਸ ਦਈਏ ਕਿ ਸਕੂਲ ਦੇ ਬਾਹਰ ਦੇ ਗਰਾਊਂਡ ਦੇ ਵਿੱਚ ਜਿਹੜੇ ਰੁੱਖ ਆ ਉਹ ਕੱਟ ਕੇ ਸੁੱਟੇ ਗਏ ਆ। ਇਹ ਕਿਸ ਦੀ ਸ਼ਰਾਰਤ ਆ, ਅਜੇ ਤੱਕ ਇਸ ਦੀ ਸਾਨੂੰ ਜਿਹੜੀ ਜਾਣਕਾਰੀ ਆ ਉਹ ਨਹੀਂ ਮਿਲੀ। ਇਹ ਰੁੱਖ ਜਿਹੜੇ ਕਟਿੰਗ ਵਾਲੀ ਮਸ਼ੀਨ ਦੇ ਨਾਲ ਕੱਟ-ਕੱਟ ਕੇ ਸੁੱਟੇ ਗਏ ਆ, ਤਾਂ ਪ੍ਰਸ਼ਾਸਨ ਨੂੰ ਵੀ ਇਸ ਤੇ ਸਖਤ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਉਹ ਵਿਅਕਤੀ, ਕੱਟਣ ਵਾਲਾ ਵਿਅਕਤੀ ਕਿੱਥੋਂ ਉਹ ਮਸ਼ੀਨ ਲੈ ਕੇ ਆਇਆ ਸੀ ਤਾਂ ਕਿਸ ਦੀ ਉਹ ਮਸ਼ੀਨ ਹੋ ਸਕਦੀ ਆ। ਤਾਂ ਮਾਮਲਾ ਜਿਹੜਾ ਹੁਣ ਸੰਬੰਧਿਤ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਆ ਚੁੱਕਿਆ ਏ, ਕਿਉਂਕਿ ਸਕੂਲ ਦੇ ਵਿੱਚ ਜਿਹੜੇ ਦਰਖਤ ਆ ਉਹ ਕੱਟੇ ਗਏ ਆ। ਜੇਕਰ ਆਉਣ ਵਾਲੇ ਭਵਿੱਖ ਦੇ ਬਾਰੇ ਗੱਲ ਕਰੀਏ ਤਾਂ ਆਉਣ ਵਾਲੇ ਸਮੇਂ ਦੀ ਗੱਲ ਕਰੀਏ ਤਾਂ ਹਰ ਇੱਕ ਨੂੰ ਆਪਣਾ ਫਰਜ਼ ਸਮਝ ਕੇ ਇਹ ਦਰਖਤ ਜਿਹੜੇ ਆ ਉਹ ਲਾਉਣੇ ਚਾਹੀਦੇ ਆ, ਕਿਉਂਕਿ ਆਉਣ ਵਾਲੀਆਂ ਨਸਲਾਂ, ਆਉਣ ਵਾਲੀਆਂ ਪੀੜ੍ਹੀਆਂ, ਜੇਕਰ ਤੁਸੀਂ ਉਹਨਾਂ ਦੇ ਬਾਰੇ ਸੋਚੋਗੇ ਤਾਂ ਇਹ ਦਰਖਤ ਜਿਹੜੇ ਆ ਇਹ ਬਹੁਤ ਹੀ ਜ਼ਰੂਰੀ ਆ। ਹਰ ਇੱਕ ਨੂੰ ਆਪਣਾ ਫਰਜ਼ ਸਮਝ ਕੇ ਦਰਖਤ ਜਿਹੜੇ ਲਾਉਣੇ ਚਾਹੀਦੇ ਆ। ਪਰ ਅੱਜ ਜਿਹੜੇ ਦਰਖਤ ਆ ਉਹ ਇੱਥੇ ਕੱਟੇ ਗਏ ਆ, ਕਿਉਂ ਕੱਟੇ ਗਏ ਆ, ਕਿਸ ਦੇ ਵੱਲੋਂ ਕੱਟੇ ਗਏ ਆ, ਕੈਮਰਿਆਂ ਦਾ ਯੁੱਗ ਆ, ਕਿਉਂ ਨਹੀਂ ਉਹ ਬੰਦੇ ਜਿਹੜੇ ਕੈਮਰਿਆਂ ਦੇ ਵਿੱਚ ਹੁਣ ਤੱਕ ਜਿਹੜੇ ਸ਼ਨਾਖਤ ਹੋਏ? ਤਕਰੀਬਨ ਕੱਲ੍ਹ ਦੇ ਦਰਖਤ ਜਿਹੜੇ ਕੱਟੇ ਗਏ ਆ, ਸੋਲਾਂ ਤਰੀਕ ਦੀ ਜਿਹੜੀ ਗੱਲ ਆ, ਸੋਲਾਂ ਤਰੀਕ ਨੂੰ ਜਿਹੜੇ ਇਹ ਦਰਖਤ ਜਿਹੜੇ ਰਾਤ ਦੇ ਵੇਲੇ ਕੱਟੇ ਗਏ ਸੀ, ਤਾਂ ਅਜੇ ਤੱਕ ਇਹਨਾਂ ਦੀ ਇਹ ਪੁਸ਼ਟੀ ਨਹੀਂ ਹੋਈ ਹੈ, ਕਿਉਂਕਿ school ਦੇ ਵਿੱਚ ਵੀ ਕੈਮਰੇ ਲੱਗੇ ਆ, ਬਾਹਰ ਸੜਕਾਂ ਤੇ ਵੀ ਕੈਮਰੇ ਲੱਗੇ ਆ। ਕਿਉਂ ਨਹੀਂ ਹੁਣ ਤੱਕ ਜਿਹੜੀ ਇਹ ਕੈਮਰਿਆਂ ਦੀ ਚੈਕਿੰਗ ਹੋਈ? ਤਾਂ ਇਹ ਦਰਖਤ ਕਿਉਂ ਕੱਟੇ ਗਏ ਆ? ਹੁਣ ਤੱਕ ਕਿਉਂ ਇੰਨਾ ਸਮਾਂ ਲੱਗ ਗਿਆ? ਕਿਉਂ ਇੰਨਾ ਸਮਾਂ ਲੱਗ ਗਿਆ? ਜਿਹੜੇ ਇਹ ਦਰਖਤ ਕੱਟ-ਕੱਟ ਕੇ ਸੁੱਟੇ ਗਏ ਆ, ਤਾਂ ਇਸ ਦਰਖਤਾਂ ਦਾ ਅਜੇ ਤੱਕ ਕਿਸੇ ਨੂੰ ਦਰਦ ਜਿਹੜਾ ਉਹ ਕਿਉਂ ਨਹੀਂ ਹੋਇਆ? ਤਾਂ ਮਿਲਦੇ ਹਾਂ ਦਿੱਲੀ ਕ੍ਰਾਈਮ ਦੀ ਅਗਲੀ ਖਾਸ ਰਿਪੋਰਟ ਦੇ ਨਾਲ, ਤਦ ਤੱਕ ਲਈ ਧੰਨਵਾਦ।
Delhi crime national news, ਨਜ਼ਰ ਸਭ ਪਰ।